ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ। ਇਸ ਘਰ ਦੇ ਵਿੱਚੋਂ ਤੁਹਾਨੂੰ ਦੋਸਤੋ ਪਸ਼ੂ ਦਿਖਾਉਂਦੇ ਹੀ ਰਹੀਦਾ। ਬਾਈ ਹੁਣੀ ਵਪਾਰ ਦਾ ਕੰਮ ਕਰਦੇ ਆ ਤੇ ਇਸ ਘਰ ਦੇ ਵਿੱਚੋਂ ਤੁਹਾਨੂੰ ਹਮੇਸ਼ਾ ਹੀ ਚੰਗੀਆਂ ਝੋਟੀਆਂ ਦਿਖਾਈਆਂ। ਅੱਜ ਵੀ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਆ ਜੀ ਇਸ ਘਰ ਦੇ ਵਿੱਚੋਂ, ਜਿਹਦੇ ਵਿੱਚ ਦੋਸਤੋ ਵੈਰਾਈਟੀ ਤੁਹਾਨੂੰ ਸਾਰੀ ਹੀ ਮਿਲ ਜਾਣੀ ਹੈ ਜੀ। ਨੀਲੀ ਰਾਵੀ ਦੇ ਵਿੱਚ ਮੀਣੀ ਝੋਟੀ ਮਿਲ ਜੂਗੀ ਜੀ, ਇੱਕ ਦੋਸਤੋ ਮੋਹਰਾ ਨਸਲ ਦੀ ਕੱਟੀ ਆ ਬਾਈ ਹੁਣਾਂ ਕੋਲੇ, ਤੇ ਇੱਕ ਜਿਹੜੀ ਦੋਸਤੋ ਬੂਰੀ ਕੱਟੀ ਹੈ ਜੀ, ਬਹੁਤ ਸੋਹਣੇ ਚੰਗੇ ਢਾਂਚੇ ਦੀ ਹੈ ਜੀ। ਟੋਟਲ ਤਿੰਨ ਨਗ, ਗੱਲਬਾਤ ਦੋਸਤੋ ਤਿੰਨਾਂ ਦੀ ਕਰ ਲਾਂਗੇ, ਤੋਰ ਫੇਰ ਕੇ ਤੁਹਾਨੂੰ ਦਿਖਾ ਦੇਣੀ ਹੈ। ਜਿਹੜਾ ਨਗ ਜਿਹਨੂੰ ਜਚੂਗਾ, ਬਾਕੀ ਤਸੱਲੀ ਆਪ ਕਰ ਲਿਓ। ਐਂਡ ਤੇ ਤੁਹਾਨੂੰ ਦੋਸਤੋ ਮੀਣੀ ਝੋਟੀ ਦਿਖਾਊਂਗਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਬਹੁਤ ਸੋਹਣੀ ਚੰਗੀ ਸਾਂਭੀ ਸੰਭਾਈ ਦੋਸਤੋ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਪਿੰਡ ਰੋਡੇ ਹਨਾ? ਠੀਕ ਹੈ, ਠੀਕ ਹੈ। ਤੇ ਫਿਰ ਤੋਰ ਲਿਆ ਹੈ ਕੰਮ?
ਹਾਂਜੀ,
ਠੀਕ ਹੈ। ਅੱਛਾ, ਤਿੰਨ ਨਗ ਇਕੱਠੇ ਕੀਤੇ ਟੌਪ ਦੇ ਹੈ?
ਇਕੱਠੇ ਟੌਪ ਦੇ।
ਠੀਕ ਹੈ। ਅੱਛਾ, ਬੂਰੀ ਤੋਂ ਸ਼ੁਰੂ ਕਰਦੇ ਹਾਂ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ, ਇਹ ਹੈਗੀ ਆ ਜੀ ਪੰਦਰਾਂ ਕੁ ਮਹੀਨਿਆਂ ਦੀ।
ਪੰਦਰਾਂ ਮਹੀਨਿਆਂ ਦੀ। ਖੋਲੀ ਇਹਨੂੰ। ਲੋ ਦੋਸਤੋ, ਪੰਦਰਾਂ ਮਹੀਨੇ ਉਮਰ, ਬਾਕੀ ਢਾਂਚਾ ਤੁਹਾਨੂੰ ਪਸੰਦ ਆਊਗਾ, ਬਹੁਤ ਸੋਹਣੀ ਚੰਗੀ ਸੰਭੀ ਹੈ ਜਿਹੜੀ ਦੋਸਤੋ ਝੋਟੀ ਹੈ। ਸਿੰਗ ਕਾਫੀ ਦੋਸਤੋ ਗੋਲ ਕਰ ਲਿਆ, ਬਿਲਕੁਲ ਛੋਟੇ ਜਿਹੇ ਸਿੰਗ ਆ, ਪਤਲੇ, ਤੇ ਬਾਕੀ ਰੰਗ ਵੀ ਇਸ ਕੱਟੀ ਦਾ ਬਹੁਤ ਸੋਹਣਾ। ਲੋ ਦੋਸਤੋ, ਢਾਂਚਾ ਚੈੱਕ ਕਰ ਲਓ ਜੀ, ਫੇਸ ਕੁਆਲਿਟੀ ਦੋਸਤੋ ਚੰਗੀ ਹੈ, ਬਾਕੀ ਸਿੰਗਾਂ ਦੀ ਗੋਲ ਹੈ, ਰੰਗ ਤੁਹਾਨੂੰ ਪਸੰਦ ਆਊਗਾ। ਉਮਰ ਹੈ ਜਿਹੜੀ ਦੋਸਤੋ ਪੰਦਰਾਂ ਕੁ ਮਹੀਨੇ ਬਾਈ ਦੇ ਦੱਸਣ ਮੁਤਾਬਕ, ਠੀਕ ਹੈ ਜੀ। ਪੁੜਿਆਂ ਦੀ ਜਿਹੜੀ ਦੋਸਤੋ ਬਣਾਵਟ ਚੈੱਕ ਕਰੋ ਜੀ, ਐਨ ਬਿਲਕੁਲ ਚੱਕਵੇਂ ਪੁੜੇ, ਠੀਕ ਹੈ। ਬਾਕੀ ਦੋਸਤੋ ਢਾਂਚਾ ਚੰਗਾ ਜੀ, ਥਣ ਬਹੁਤ ਸੋਹਣਾ ਗੈਪ ਤੇ ਤੇ ਬਰਾਬਰ ਬਰਾਬਰ ਦਾ ਥਣ, ਤੇ ਦੋਸਤੋ ਸਿੰਗ ਐਨ ਬਿਲਕੁਲ ਗੋਲ, ਠੀਕ ਹੈ। ਅੱਛਾ ਬਾਈ ਜੀ, ਰੇਟ ਇਹਦਾ ਕੀ ਹੋਊਗਾ ਬੂਰੀ ਦਾ?
ਇਹਦਾ ਉਨੱਤੀ ਹਜ਼ਾਰ ਰੁਪਈਆ।
ਉਨੱਤੀ ਹਜ਼ਾਰ, ਠੀਕ ਹੈ।
ਹਾਂਜੀ, ਠੰਡੀ ਸੀਲ ਬਹੁਤ ਹੈ, ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ।
ਅੱਛਾ ਅੱਛਾ।
ਹਾਂਜੀ,
ਲੋ ਦੋਸਤੋ, ਉਨੱਤੀ ਹਜ਼ਾਰ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਬੂਰੀ, ਪੰਦਰਾਂ ਮਹੀਨੇ ਉਮਰ, ਉਨੱਤੀ ਹਜ਼ਾਰ ਰੇਟ, ਮਾਣ ਤਾਣ ਮੌਕੇ ਤੇ ਹੋਊਗਾ। ਅੱਛਾ, ਇੱਕ ਮੋਹਰਾ ਨਸਲ ਦੀ ਹੈ ਹਨਾ?
ਹਾਂ, ਮੋਹਰਾ ਦੀ ਹੈ।
ਠੀਕ ਹੈ, ਇਹਨੂੰ ਵੀ ਖੋਲ ਮਾੜੀ ਜੀ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀ ਇੰਨੇ ਕੀ ਟਾਈਮ ਦੀ ਕੋਈ ਹੈ, ਚੌਦਾਂ ਪੰਦਰਾਂ ਮਹੀਨਿਆਂ ਦੀ ਕੋਈ ਹੈ।
ਚੌਦਾਂ ਪੰਦਰਾਂ ਮਹੀਨਿਆਂ ਦੀ, ਠੀਕ ਹੈ, ਖੋਲ ਲਾ।
ਹਾਂ,
ਲੋ ਦੋਸਤੋ, ਕੱਟੀ ਇਹ ਵੀ ਸਾਂਭੀ ਹੈ, ਠੀਕ ਹੈ ਜੀ। ਫੇਸ ਫੂਸ ਸੋਹਣਾ ਹੈ ਇਸ ਕੱਟੀ ਦਾ ਤੇ ਸਿੰਗ ਐਨ ਬਿਲਕੁਲ ਕੁੰਡਿਆਂ ਦੀ ਹੈ ਜੀ, ਠੀਕ ਹੈ ਜੀ। ਢਾਂਚਾ ਦੋਸਤੋ ਚੰਗਾ ਤੇ ਸਰੀਰਕ ਬਣਾਵਟ ਉਹ ਚੈੱਕ ਕਰ ਲਿਓ ਜੀ, ਸੋਹਣੀ ਹੈ, ਰਾਜੀ ਹੈ ਦੋਸਤੋ ਕੱਟੀ, ਸਿੰਗ ਇਹਦੇ ਵੀ ਗੋਲ ਆ, ਠੀਕ ਹੈ ਜੀ।
ਫੇਸ ਸੋਹਣਾ ਤੇ ਪੁੜਿਆਂ ਦੀ ਬਣਾਵਟ ਜਿਹੜੀ ਦੋਸਤੋ ਐਨ ਦੇਖ ਲਓ ਵੀ ਬਿਲਕੁਲ ਚੱਕਵੇਂ, ਠੀਕ ਹੈ। ਤੇ ਥਣ ਇਸ ਕੱਟੀ ਦੇ ਵੀ ਸੋਹਣੇ ਆ ਜੀ, ਚਾਰੇ ਨਿਖੜਵੇ, ਠੀਕ ਹੈ ਦੋਸਤੋ। ਫੇਸ ਤੁਹਾਨੂੰ ਨੇੜਿਓਂ ਕਰਕੇ ਦਿਖਾ ਦਿੰਨਾ। ਬਾਕੀ ਸਿੰਗਾਂ ਸੁੰਗਾਂ ਦੀ ਐਨ ਦੋਸਤੋ ਗੋਲ ਹੈ। ਪੰਦਰਾਂ ਮਹੀਨੇ ਹੀ ਇਸ ਕੱਟੀ ਦੀ ਉਮਰ ਹੋ।
ਐਮ ਉਨੱਤੀ ਦੀ ਹੈ ਇਹ।
ਅੱਛਾ, ਐਮ ਉਨੱਤੀ ਸੀਮਨ ਦੀ ਹੈ ਇਹ।
ਹਾਂਜੀ।
ਅੱਛਾ, ਕੀ ਰੇਟ ਹੋਊਗਾ ਬਈ ਇਹਦਾ?
ਇਹਦਾ ਯਾਰ ਬਾਈ ਅਠਾਈ ਹਜ਼ਾਰ ਰੁਪਈਆ ਮੁੱਲ।
ਅਠਾਈ ਹਜ਼ਾਰ, ਠੀਕ ਹੈ।
ਹਾਂ
ਅੱਛਾ, ਮਾਣ ਤਾਣ ਹੋ ਜਾਊਗਾ ਮੌਕੇ ਤੇ?
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਦੋਸਤੋ, ਅਠਾਈ ਹਜ਼ਾਰ ਰੇਟ, ਐਮ ਉਨੱਤੀ ਦੇ ਸੀਮਨ ਦੀ ਦੋਸਤੋ ਕੱਟੀ ਹੈ ਆਪ, ਠੀਕ ਹੈ ਜੀ। ਤੇ ਰੇਟ, ਹਾਂਜੀ ਹਾਂਜੀ ਠੀਕ ਹੈ।
ਠੰਡੀ ਸੀਲ ਬਹੁਤ ਹੈ।
ਅੱਛਾ ਦੋਸਤੋ, ਪੰਦਰਾਂ ਮਹੀਨੇ ਉਮਰ ਤੇ ਅਠਾਈ ਹਜ਼ਾਰ ਰੇਟ, ਮਾਣ ਤਾਣ ਮੌਕੇ ਤੇ ਹੋਊਗਾ। ਅੱਛਾ, ਇੱਕ ਮੀਣੀ ਝੋਟੀ ਹੈ ਨਾ ਆਪਣੇ ਕੋਲ, ਠੀਕ ਹੈ।
ਹਾਂ, ਇਹ ਮੀਣੀ ਹੈ।
ਇਹਨੂੰ ਵੀ ਖੋਲ ਪਹਿਲਾਂ ਤਾਂ, ਗੇੜਾ ਕਢਾਇਆ ਦਾ ਇੱਕ। ਤੋ ਦੋਸਤੋ, ਖਰੀਦਣਾ ਨਾ ਖਰੀਦਣਾ ਉਹ ਇੱਕ ਵੱਖਰੀ ਗੱਲ ਹੈ, ਵੈਸੇ ਤੁਹਾਨੂੰ ਇਹ ਝੋਟੀ ਪਸੰਦ ਆਊਗੀ, ਠੀਕ ਹੈ। ਅੱਛਾ, ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਦੋ ਕੁ ਸਾਲਾਂ ਦੀ ਬਾਈ।
ਦੋਵਾਂ ਸਾਲਾਂ ਦੀ, ਠੀਕ ਹੈ।
ਹਾਂ,
ਤੇ ਖੀਰੀ ਹੋਊਗੀ ਦੰਦਾਂ ਤੋਂ?
ਖੀਰੀ ਖੀਰੀ।
ਠੀਕ ਹੈ। ਲੋ ਦੋਸਤੋ, ਦੰਦਾਂ ਤੋਂ ਖੀਰੀ ਹੈ ਜੀ। ਸਰੀਰਕ ਬਣਾਵਟ ਚੈੱਕ ਕਰ ਲਿਓ ਜੀ, ਬਹੁਤ ਸੋਹਣੀ ਝੋਟੀ ਦੀ, ਠੀਕ ਹੈ। ਬਾਕੀ ਮਾਰਕਿੰਗ ਪੱਖੋਂ ਵੀ ਐਨ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ। ਪੈਰਾਂ ਦੀ ਜੇ ਗੱਲ ਕਰੀਏ ਤਾਂ ਦੋਸਤੋ ਬਿਲਕੁਲ ਜਾਇਜ਼ ਜੀ ਮਾਰਕਿੰਗ ਪੈਰਾਂ ਤੇ, ਠੀਕ ਹੈ। ਅੱਛਾ, ਸਿੰਗ ਹਿਲਦੇ ਕਿ ਨਹੀਂ ਇਹਦੇ?
ਹਾਂ, ਸਿੰਗ ਦੋਨੇ ਹਿਲਦੇ ਆ,
ਅੱਛਾ ਠੀਕ ਹੈ।
ਦੋਨੇ ਪੂਰੇ ਹਿਲਦੇ ਆ।
ਲੋ ਦੋਸਤੋ, ਸਿੰਗ ਹਿਲਦੇ ਆ, ਠੀਕ ਹੈ। ਦੰਦਾਂ ਤੋਂ ਖੀਰੀ ਹੈ, ਵੈਸੇ ਥੋੜਾ ਜਿਹਾ ਸਿੰਗ ਗਲਾਈ ਦੇ ਵਿੱਚ ਹੈ ਤੇ ਬਾਕੀ ਹੈ ਥੱਲੇ ਨੂੰ ਦੋਵਾਂ ਸਿੰਗਾਂ ਦੀ ਸ਼ੇਪ, ਠੀਕ ਹੈ ਜੀ। ਤੇ ਉਮਰ ਦੋਸਤੋ ਦੋ ਸਾਲ, ਦੰਦਾਂ ਤੋਂ ਖੀਰੀ। ਤੇ ਬਾਈ ਜੀ ਰੇਟ ਇਹਦਾ ਕੀ ਹੋਊਗਾ ਜੀ?
ਰੇਟ ਇਹਦਾ ਸੰਤਾਲੀ ਹਜ਼ਾਰ ਰੁਪਈਆ ਜੀ।
ਸੰਤਾਲੀ ਹਜ਼ਾਰ, ਠੀਕ ਹੈ।
ਹਾਂਜੀ,
ਲੋ ਦੋਸਤੋ, ਸੰਤਾਲੀ ਹਜ਼ਾਰ ਰੇਟ ਮੀਣੀ ਝੋਟੀ ਦਾ, ਦੋ ਸਾਲ ਉਮਰ, ਠੀਕ ਹੈ ਦੋਸਤੋ। ਤਿੰਨ ਨਗ ਦਿਖਾਏ ਆ ਜੀ, ਨਾਲ ਰੇਟ ਦੱਸਤਾ ਕੱਲੀ ਕੱਲੀ ਦਾ, ਤੋਰ ਫੇਰ ਕੇ ਤੁਹਾਨੂੰ ਦਿਖਾਤੀਆਂ। ਫਿਰ ਵੀ ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਇੱਕ ਵਾਰੀ ਜ਼ਰੂਰ ਤਸੱਲੀ ਕੀਤੀ ਜਾਵੇ, ਠੀਕ ਹੈ। ਤੇ ਰੇਟ ਜਿਹੜਾ ਬਾਈ ਨੇ ਦੱਸਿਆ ਤੇ ਵਾਧਾ ਘਾਟਾ ਜਿਹੜਾ ਦੋਸਤੋ ਮੌਕੇ ਤੇ ਹੋਊਗਾ ਜੀ ਰੇਟ ਦੇ ਵਿੱਚੋਂ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।